ਹੈਲੋ ਜੀ, sat sri akal ji। Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਅਸੀਂ ਸਾਰੇ ਠੀਕ ਹਾਂ। I hope ਤੁਸੀਂ ਸਾਰੇ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਸਵੇਰ ਤੋਂ ਆਪਾਂ ਜਿਹੜਾ ਬਲੌਗ ਸਟਾਰਟ ਕਰਤਾ, ਇੱਕ ਬਲੌਗ ਦਾ ਆਪਾਂ ਇੱਥੇ ਐਂਡ ਕੀਤਾ, ਦੂਸਰਾ ਜਿਹੜਾ ਸਟਾਰਟ ਕਰ ਲਿਆ। ਇੱਥੇ ਬਣਾ ਰਹੀ ਸੀ ਮੈਂ ਸਬਜ਼ੀ, ਸਵੇਰ ਟਾਈਮ ਹੀ ਬਣਾ ਦਿੰਦੀ ਹਾਂ। ਤੇ ਇੱਥੇ ਸਬਜ਼ੀ ਬਣਾ ਰਹੀ ਸੀ ਤੋਰੀਆਂ, ਕੱਲ੍ਹ ਸ਼ਾਮ ਨੂੰ ਕੱਟ ਕੇ ਰੱਖ ਲਈਆਂ ਸੀਗੀਆਂ, ਕਿਉਂਕਿ ਫਿਰ ਸਵੇਰ ਟਾਈਮ ਇਹ ਹੋ ਜਾਂਦਾ ਵੀ ਚਲੋ ਦਿਨ ਦੇ ਵਿੱਚ ਵੀ ਕੰਮ ਹੈ ਨਾ, ਜੇ ਭੈਣ ਭਾਈ ਕੋਈ ਆ ਜਾਂਦਾ ਤਾਂ ਦੇਖੋ ਇਹ ਕੰਮ ਆ ਜਾਂਦੀ ਸਬਜ਼ੀ। ਆਟਾ ਗੁੰਨਿਆ ਹੁੰਦਾ ਤਾਂ ਚਾ ਆਪਾਂ ਆਟਾ ਚੱਕ ਕੇ ਰੋਟੀਆਂ ਜਿਹੜੀਆਂ ਯਾਨੀ ਕਿ ਫੁਲਕੇ ਬਣਾ ਲੈਂਦੇ ਹੈ ਨਾ। ਇਸ ਤਰ੍ਹਾਂ ਥੋੜ੍ਹਾ ਜਿਹਾ ਕੰਮ ਜਿਹੜਾ ਸੁਖਾਲਾ ਹੋ ਜਾਂਦਾ। ਬਸ ਇੱਥੇ ਉਹੀ ਕਰ ਰਹੀ ਸੀ ਕਿ ਮੈਂ ਮਸਾਲਾ ਤਿਆਰ, ਆਟਾ ਵੀ ਹਜੇ ਗੁੰਨੂੰਗੀ, ਮਤਲਬ ਕਿ ਕੰਮ ਚੱਲ ਰਹੇ ਨੇ ਨਾਲ ਨਾਲ, ਸਫਾਈਆਂ ਦੇ ਵੀ ਚੱਲ ਰਹੇ ਨੇ ਘਰ ਦੇ ਕੰਮ। ਕੱਪੜੇ ਮਸ਼ੀਨ ਦੇ ਵਿੱਚ ਪਾਏ ਹੋਏ ਨੇ, ਕੁਛ ਕੁ ਕੱਪੜੇ ਨੇ ਜਿਹੜੇ ਧੋ ਚੁੱਕੇ ਹਾਂ, ਕੁਛ ਮਸ਼ੀਨ ਦੇ ਵਿੱਚ ਪਾਏ ਹੋਏ ਨੇ, ਬਾਕੀ ਚੱਲ ਰਹੀਆਂ ਨੇ ਸਾਫ਼ ਸਫਾਈਆਂ ਨਾਲ ਦੀ ਨਾਲ ਹੀ। ਮੈਂ ਕਿਹਾ ਖਾਣੇ ਦੀ ਵੀ ਤਿਆਰੀ ਕਰ ਲਵਾਂ, ਕਿਉਂਕਿ ਕਲੇਰ ਸਾਹਿਬ ਨੂੰ ਫਿਰ ਟਾਈਮ 'ਤੇ ਖਾਣਾ ਦੇਣਾ। ਅਤੇ ਇਹ ਅੱਜ ਜਾਣ ਵਾਲੇ ਸੀਗੇ ਇੱਥੇ, ਮੈਂ ਵੀ ਜਾਣਾ ਸੀ ਪਹਿਲਾਂ ਸੁਨਾਮ ਪੱਟੀ ਕਰਵਾਉਣ ਜਾਣਾ ਸੀ ਇਹਨਾਂ ਨੇ ਹੋਸਪਿਟਲ। ਚੌਥਾ ਦਿਨ ਆ, ਯਾਨੀ ਕਿ ਅੱਜ ਸੋ ਸੌਰੀ ਸ਼ਨੀਵਾਰ ਵਾਲਾ ਦਿਨ ਹੈਗਾ, ਇਹਨਾਂ ਨੇ ਪੱਟੀ ਕਰਵਾਉਣ ਜਾਣਾ ਸੀਗਾ। ਫਿਰ ਮੈਂ ਕਿਹਾ ਵੀ ਮੈਂ ਵੀ ਨਾਲ ਜਾਣਾ ਸੀ, ਪਰ ਫਿਰ ਮੈਂ ਰਹਿ ਗਈ ਸੀ। ਮੈਂ ਕਿਹਾ ਨਹੀਂ ਵੀ ਉੱਥੇ ਟਾਈਮ ਨਹੀਂ ਲੱਗਣਾ ਹੈਗਾ ਆਉਣ ਜਾਣ ਹੀ ਕਰਨ। ਮੈਂ ਇੱਕ ਦੋ ਕੰਮ ਹੋਰ ਕਰਨੇ ਸੀਗੇ, ਮੈਂ ਕਿਹਾ ਨਹੀਂ ਵੀ ਗਰਮੀ ਬਹੁਤ ਜ਼ਿਆਦਾ, ਫਿਰ ਕਲੇਰ ਸਾਹਿਬ ਨੂੰ ਦਿੱਕਤ ਹੋ ਬੈਠਣ ਦੀ ਹੈ ਨਾ। ਅਤੇ ਮੈਂ ਕਿਹਾ ਵੀ ਨਹੀਂ, ਮੈਂ ਅਗਲੀ ਵਾਰ ਚਲੀ ਜਾਊਂ, ਬੁੱਧਵਾਰ ਫੇਰ ਜਾਣਾ ਪੱਟੀ ਕਰਵਾਉਣ, ਵੀ ਮੈਂ ਆਪਣਾ ਜਿਹੜਾ ਕੰਮ ਹੈਗਾ ਉਦੋਂ ਕਰਵਾ ਲੂੰ। ਦੇਖਦੇ ਉਦੋਂ ਤੱਕ ਸ਼ਾਇਦ ਮੌਸਮ ਥੋੜ੍ਹਾ ਠੰਡਾ ਜਿਹਾ ਹੋ ਜਾਵੇ, ਜੇ ਮੀਂਹ ਮੂੰਹ ਪੈ ਗਿਆ ਤਾਂ ਫਰਕ ਪੈ ਜਾਊਗਾ ਹੈ ਨਾ। ਤਾਂ ਕਰਕੇ ਫਿਰ ਮੈਂ ਰੁਕ ਗਈ ਸੀ। ਮੈਂ ਕਿਹਾ ਵੀ ਮੈਂ ਤੁਹਾਡੇ ਆਉਂਦੇ ਤੱਕ ਆਪਣਾ ਜਿਹੜਾ ਵੀ ਕੋਈ ਵੀ ਮੇਰਾ ਕੰਮ ਪੈਂਡਿੰਗ ਹੋਊਗਾ ਉਹ ਕਰ ਲੂੰਗੀ। ਬਾਕੀ ਕੰਮ ਇਹਨਾਂ ਦੇ ਹੁੰਦੇ ਕਰ ਲਏ ਸੀ, ਵੀ ਜਿਵੇਂ ਸਬਜ਼ੀ ਹੋ ਗਈ, ਆਟਾ ਵਗੈਰਾ ਗੁੰਨ ਲਿਆ ਸੀ, ਸਾਰੇ ਕੰਮ ਹੋ ਗਏ ਸੀ। ਖਾਣਾ ਖਾ ਕੇ ਨਹੀਂ ਗਏ ਸੀ, ਕਹਿੰਦੇ ਵੀ ਆ ਕੇ ਹੀ ਖਾਵਾਂਗੇ, ਵੀ ਉੱਥੇ ਤਾਂ ਜ਼ਿਆਦਾ ਟਾਈਮ ਲੱਗਣਾ ਨਹੀਂ ਹੈਗਾ। ਪਰ ਉਹੀ ਹੈ ਜੀ, ਗਏ ਬੰਦੇ ਨੂੰ ਟਾਈਮ ਲੱਗ ਹੀ ਜਾਂਦਾ ਹੈ ਨਾ। ਟਾਈਮ ਇਹਨਾਂ ਨੂੰ ਕਾਫੀ ਲੱਗਿਆ ਸੀਗਾ। ਟਾਇਰ ਟੂਰ ਕੋਈ ਖਰਾਬ ਹੋ ਗਿਆ ਸੀ ਗੱਡੀ ਦਾ, ਫਿਰ ਉਹਦੇ ਵਿੱਚ ਕਾਫੀ ਇਹਨਾਂ ਨੂੰ ਦਿੱਕਤ ਆਈ। ਇਹ ਪਹੁੰਚੇ ਸੀਗੇ ਬਾਰਾਂ ਸਾਢੇ ਬਾਰਾਂ ਦੇ ਟਾਈਮ ਘਰ ਪਹੁੰਚੇ ਨੇ, ਬਾਰਾਂ ਕੁ ਵਜੇ ਪਹੁੰਚ ਗਏ ਸੀ। ਹਾਂਜੀ, ਬਾਰਾਂ ਵਜੇ ਪੱਟੀ ਕਰਵਾ ਕੇ ਆਏ ਨੇ। ਟਾਈਮ ਲੱਗ ਜਾਂਦਾ ਜੀ ਗਏ ਬੰਦੇ ਨੂੰ, ਤਾਂ ਹੀ ਕਹਿੰਦੇ ਵੀ ਘਰੋਂ ਜਦੋਂ ਵੀ ਜਾਓ ਖਾਣਾ ਖਾ ਕੇ ਜਾਓ ਹੈ ਨਾ। ਪਰ ਉਹੀ ਹੈ ਵੀ ਇਹ ਸੀ ਵੀ ਚਲੋ ਜਾਣ ਆਉਣੀ ਆ, ਵੀ ਹੁਣ ਆ ਜਾਣਗੇ ਹੈ ਨਾ। ਲਓ ਜੀ, ਸਬਜ਼ੀ ਆਪਾਂ ਇਹਦੇ ਵਿੱਚ ਜਿਹੜੀਆਂ ਤੋਰੀਆਂ ਸੀ, ਮਸਾਲਾ ਤਿਆਰ ਹੋ ਗਿਆ ਸੀ, ਮਿਕਸ ਕਰਦੇ ਹਾਂ। ਹੁਣ ਇਹਦੇ ਵਿੱਚ ਪਾਣੀ ਨਹੀਂ ਪਾਉਂਦੀ, ਇਹਨੂੰ ਇਦਾਂ ਹੀ ਢੱਕ ਦੂੰਗੀ, ਕਿਉਂਕਿ ਤੋਰੀਆਂ ਦੇ ਵਿੱਚੋਂ ਕਾਫੀ ਜ਼ਿਆਦਾ ਪਾਣੀ ਨਿਕਲਦਾ ਗਾ। ਬਾਅਦ ਦੇ ਵਿੱਚ ਜੇ ਜ਼ਰੂਰਤ ਪਈ ਤਾਂ ਆਪਾਂ ਥੋੜ੍ਹਾ ਬਹੁਤਾ ਪਾਣੀ ਐਡ ਕਰ ਦਾਂਗੇ, ਵੈਸੇ ਘੱਟ ਹੀ ਜ਼ਰੂਰਤ ਪਊਗੀ। ਉਸ ਤੋਂ ਬਾਅਦ ਲੱਗ ਗਈ ਸੀ ਇੱਥੇ ਬਾਹਰ ਬੈਠ ਕੇ ਮੈਂ ਆਟਾ ਗੁੰਨਣ। ਅੰਦਰ ਇੰਨੀ ਕੁ ਜ਼ਿਆਦਾ ਗਰਮੀ ਸੀ, ਬਹੁਤ ਜ਼ਿਆਦਾ ਹੁਮਸ ਹੋਈ ਪਈ ਆ। ਵੈਸੇ ਦੱਸਿਆ ਹੋਇਆ ਵੀ ਬਾਰਿਸ਼ ਹੋਊਗੀ, ਪਰ ਕੋਈ ਪਤਾ ਨਹੀਂ ਜੀ, ਇਹ ਪਰਮਾਤਮਾ ਦਾ ਹੈ ਨਾ, ਮੀਂਹ ਕਿੱਥੇ ਪਾ ਜੇ, ਕਿੱਧਰ ਦੀ ਜਿਹੜਾ ਮੀਂਹ ਆ ਲੰਘ ਜਾਵੇ, ਕਿਹੜੇ ਏਰੀਏ 'ਚ ਪੈ ਜਾਵੇ, ਕੋਈ ਕੁਛ ਪਤਾ ਨਹੀਂ ਲੱਗਦਾ ਹੈ ਨਾ। ਵੱਟ ਨਾਲ ਵੱਟ ਕਹਿੰਦੇ ਨੇ ਵੀ ਛੱਡ ਦਿੰਦਾ ਰੱਬ ਹੈ ਨਾ। ਇੱਧਰਲੀ ਵੱਟ ਮੀਂਹ ਪੈਂਦਾ ਹੁੰਦਾ, ਉੱਧਰਲੀ ਸਾਈਡ ਨਹੀਂ ਪੈਂਦਾ ਹੁੰਦਾ, ਇੱਦਾਂ ਹੋ ਜਾਂਦਾ ਹੈ ਨਾ। ਬਸ ਇੱਥੇ ਲੱਗੀ ਸੀ ਆਟਾ ਗੁੰਨਣ, ਆਟਾ ਗੁੰਨ ਕੇ ਰੱਖ ਦੂੰਗੀ। ਇੱਥੇ ਹਜੇ ਕਲੇਰ ਸਾਹਿਬ ਹੋਰੀ ਘਰ ਹੀ ਸੀਗੇ, ਹਜੇ ਗਏ ਨਹੀਂ ਸੀਗੇ।
ਹਜੇ ਘਰ ਹੀ ਸੀਗੇ, ਇਹਨਾਂ ਦੇ ਹੁੰਦੇ ਹੁੰਦੇ ਕਾਫੀ ਕੰਮ ਕਰ ਲਏ ਸੀ।
ਹੈਲੋ ਜੀ, sat sri akal ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅਸੀਂ ਸਾਰੇ ਜਣੇ ਠੀਕ ਹਾਂ। I hope ਤੁਸੀਂ ਵੀ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਵੀ ਰੱਖਣ ਤੇ ਚੜ੍ਹਦੀ ਕਲਾ ਵਿੱਚ ਵੀ ਰੱਖਣ। ਲਓ ਜੀ, ਕਰਦੇ ਹਾਂ ਬਲੌਗ ਨੂੰ ਕੰਟੀਨਿਊ। ਤੇ ਕਲੇਰ ਸਾਹਿਬ ਚਲੇ ਗਏ ਨੇ ਅੱਜ ਪੱਟੀ ਕਰਾਉਣ। ਦਿਨ ਅੱਜ ਸ਼ਨੀਵਾਰ ਆ ਜੀ, ਟਾਈਮ ਸਾਢੇ ਦਸ ਗਿਆਰਾਂ ਦਾ ਹੋਊਗਾ। ਉਹ ਚਲੇ ਗਏ ਸੀਗੇ ਨੌ ਵਜੇ। ਖਾਣਾ ਪੀਣਾ ਆਪਣਾ ਕੁਛ ਵੀ ਖਾ ਕੇ ਨਹੀਂ ਗਏ, ਉਹ ਕਹਿੰਦੇ ਆ ਕੇ ਖਾਵਾਂਗੇ, ਕਿਉਂਕਿ ਚਾਹ ਉਹਨਾਂ ਨੇ ਦੋ ਵਾਰ ਪੀ ਲਈ ਸੀਗੀ। ਤੇ ਬੱਚੇ ਸਪਿੰਦਰ ਸੱਤ ਵਜੇ ਉੱਠਿਆ ਸੀ, ਉਹਨੇ ਤਾਂ ਕਿਹਾ ਸੀ, ਕਹਿੰਦਾ ਮੰਮੀ ਖਾ ਕੇ ਜਾਵਾਂਗੇ, ਪਰ ਕਲੇਰ ਸਾਹਿਬ ਕਹਿੰਦੇ ਵੀ ਨਹੀਂ, ਵੀ ਲੇਟ ਹੋ ਜਾਂਗੇ, ਫਿਰ ਆ ਕੇ ਖਾਵਾਂਗੇ। ਮੈਂ ਕਿਹਾ ਚੰਗਾ। ਚਲੋ ਸਬਜ਼ੀ ਮੈਂ ਬਣਾ ਲਈ ਸੀ ਤੋਰੀਆਂ ਦੀ, ਕੱਲ੍ਹ ਮੈਂ ਕੱਟ ਕੇ ਰੱਖ ਲਈ ਸੀ ਸਬਜ਼ੀ, ਅੱਜ ਮੈਂ ਸੁਬਾਹ ਉਹਨੂੰ ਤੜਕਾ ਲਗਾਤਾ, ਆਟਾ ਉਟਾ ਗੁੰਨਿਆ ਪਿਆ, ਬਾਕੀ ਸਾਰੇ ਕੰਮ ਓਕੇ ਨੇ। ਜਮੀਲਾ ਚਲੀ ਗਈ ਜੀ ਪੋਚੇ ਲਾ ਕੇ, ਤੇ ਕੱਪੜੇ ਕੁੱਪੜੇ ਸਭ ਕੰਮ ਹੋ ਗਏ ਮੇਰੇ, ਬਸ ਉਹਨਾਂ ਦੀ ਵੇਟ ਕਰਦੀ ਵੀ ਆ ਜਾਣ, ਫਿਰ ਮੈਂ ਆਪਣਾ ਰੋਟੀ ਬਣਾ ਕੇ ਹਨਾ ਫਿਰ ਹੋਰ ਕੰਮ ਕਰਦੀ ਹੋਵਾਂ ਕੋਈ। ਆ ਮੰਜੇ ਤੇ ਹਜੇ ਕੱਪੜੇ ਲਾਉਣ ਵਾਲੇ ਪਏ ਨੇ, ਵਿੱਚ ਹੀ ਰਹਿ ਜਾਂਦੇ ਨੇ ਕਈ ਵਾਰ। ਕੋਈ ਜਿਹੜੇ ਕੰਮ ਨੂੰ ਆਪਾਂ ਛੇੜਦੇ ਨਾ, ਛੇੜ ਤਾਂ ਲੈਂਦੇ ਹਾਂ, ਪਰ ਉਹ ਕੰਮ ਵਿੱਚ ਵਿਚਾਲੇ ਹੀ ਰਹਿ ਜਾਂਦੇ ਨੇ, ਹੁੰਦੇ ਹੀ ਨਹੀਂ, ਫਿਰ ਕਿੰਨੇ ਕਿੰਨੇ ਮਹੀਨੇ ਮਹੀਨੇ ਵੀ ਲੰਘ ਜਾਂਦੇ ਨੇ। ਇਹੀ ਕੰਮ ਮੇਰੇ ਨਾਲ ਹੋਇਆ ਪਿਆ। ਕੁਛ ਗਰਮੀ ਬਹੁਤ ਜ਼ਿਆਦਾ ਗੀ। ਤੇ ਚਲੋ ਜੀ, ਬਸ ਆ ਜਾਣ ਕਲੇਰ ਸਾਹਿਬ ਤੇ ਬੱਚੇ ਹਨਾ, ਫਿਰ ਮੈਂ ਬਣਾਉਂਗੀ ਰੋਟੀ। ਮੈਨੂੰ ਵੀ ਬਹੁਤ ਜ਼ਿਆਦਾ ਭੁੱਖ ਲੱਗੀ ਪਈ। ਇੱਕ ਜੀ ਕਰਦਾ ਵੀ ਸ਼ੇਕ ਬਣਾ ਕੇ ਪੀ ਲਾਂ, ਪਰ ਸ਼ੇਕ ਦਾ ਮੈਨੂੰ ਇਹ ਆ ਵੀ ਚਲੋ ਫਿਰ ਰੋਟੀ ਦੀ ਭੁੱਖ ਨਹੀਂ ਰਹਿਣੀ, ਕਿਉਂਕਿ ਹੈਵੀ ਹੁੰਦਾ ਥੋੜ੍ਹਾ ਜਿਹਾ। ਬਾਕੀ ਸਬਜ਼ੀ ਸੁਬਜ਼ੀ ਬਣਾ ਕੇ ਰੱਖ ਲੈਂਦੀ ਹੁੰਦੀ। ਮੈਨੂੰ ਇਹ ਹੁੰਦਾ ਵੀ ਦਿਨੇ ਕੋਈ ਭੈਣ ਭਾਈ ਆ ਜਾਂਦਾ ਪਤਾ ਲੈਣ ਜਾਂ ਕੋਈ ਰਿਸ਼ਤੇਦਾਰ ਹਨਾ, ਵੀ ਫਿਰ ਥੋੜ੍ਹਾ ਜਿਹਾ ਟੈਨਸ਼ਨ ਫਰੀ ਜਿਹੇ ਰਹਿੰਦੇ ਵੀ ਚਲੋ ਆਟਾ ਉਟਾ ਗੁੰਨਿਆ ਹੁੰਦਾ, ਵੀ ਆਪਾਂ ਆਟਾ ਚੱਕਦੇ ਹਾਂ ਤੇ ਰੋਟੀਆਂ ਬਣਾ ਦਿੰਦੇ ਆਂਗੇ ਹਨਾ, ਇਹੀ ਹੁੰਦਾ ਜੀ। ਬਾਕੀ ਗਰਮੀ ਬਹੁਤ ਜ਼ਿਆਦਾ ਜੀ, ਸਾਡੇ ਦਾ ਪੱਟ ਬਹੁਤ ਜ਼ਿਆਦਾ ਕੀਤਾ ਵੀ ਅੱਜ ਵੀ ਬਾਰਿਸ਼ ਵੈਸੇ ਦੱਸੀ ਹੋਈ ਅੱਜ ਦੇ ਦਿਨ ਕਹਿੰਦੇ ਕਾਫੀ ਪਊਗੀ। ਗਿਆਰਾਂ ਵੱਜ ਕੇ ਬਵੰਜਾ ਮਿੰਟ ਹੋ ਗਏ, ਮੈਨੂੰ ਇਹ ਸੀ ਵੀ ਹਜੇ ਗਿਆਰਾਂ ਹੀ ਵੱਜੇ ਆ ਜਾਂ ਸਾਢੇ ਦਸ ਹੋਏ ਹੋਣਗੇ, ਗਿਆਰਾਂ ਵੱਜ ਕੇ ਬਵੰਜਾ ਮਿੰਟ ਹੋ ਗਏ। ਤੇ ਕਿਉਂਕਿ ਉਹਨਾਂ ਨੂੰ ਟਾਈਮ ਲੱਗ ਗਿਆ ਜੀ, ਪਤਾ ਨਹੀਂ ਗੱਡੀ ਦੇ ਟਾਇਰ ਟੂਰ ਪਵਾਉਣ ਲੱਗ ਗਏ, ਕਹਿੰਦੇ ਟਾਇਰ ਟੂਰ ਲੈਣੇ ਸੀਗੇ। ਬਾਕੀ ਚਲੋ ਦੇਖਦੇ ਆ ਜਾਣ ਤੋਂ, ਕੁਛ ਥੋੜ੍ਹਾ ਬਹੁਤਾ ਸਮਾਨ ਜਿਹਾ ਵੀ ਕਿਹਾ ਸੀ ਜੇ ਲੈ ਕੇ ਆਉਣਗੇ। ਤੇ ਬਾਕੀ ਦੇਖੋ ਆਪਣੇ ਫੇਸ ਦਾ ਮੇਰਾ ਫੇਰ ਉਵੇਂ ਮਤਲਬ ਕਿ ਬਿਲਕੁਲ ਵੀ ਕੇਅਰ ਨਹੀਂ ਹੋ ਰਹੀ, ਬਿਲਕੁਲ ਵੀ। ਵਾਲ ਵੀ ਮੇਰੇ ਨੇ ਟੁੱਟਣ ਲੱਗ ਗਏ। ਤੇ ਬਾਕੀ ਇਹ ਤਾਂ ਇੱਕ ਗੱਲ ਹੈਗਾ ਵੀ ਜਿਵੇਂ ਕਿ ਹੁਣ ਮੈਂ ਕਾਫੀ ਗਰਮੀ ਦੇ ਵਿੱਚ ਰਹੀ ਹਾਂ ਨਾ ਕਾਫੀ ਦਿਨ, ਜਿਵੇਂ ਪੂਰੇ ਮਤਲਬ ਕਿ ਸੂਰਜ ਦੇਵਤਾ ਬਸ ਐਂ ਸੀ ਵੀ ਜਿਵੇਂ ਆਪਾਂ ਅੱਗ ਦੇ ਵਿੱਚ ਬਾਹਰ ਜਾਂਦੇ ਹੁੰਦੇ ਹਨਾ, ਇੰਨੇ ਕੁ ਜ਼ਿਆਦਾ ਤਪੇ ਹੁੰਦੇ ਨੇਗੇ ਹਨਾ, ਬਹੁਤ ਜ਼ਿਆਦਾ ਤਪਸ ਸੀਗੀ ਜਿਹੜੀ। ਪਰ ਮੇਰੇ ਉਹ ਛਾਈਆਂ ਨਹੀਂ ਕਦੇ ਵੀ ਵਾਪਸ ਆਈਆਂ। ਨਹੀਂ, ਮੇਰੇ ਇੱਕ ਹੋਰ ਵੀ ਸੀਗਾ ਮੇਰੇ ਨਾ, ਜਿਵੇਂ ਕਿ ਮੈਂ ਬਾਹਰ ਜਾਂਦੀ ਸੀ ਇੰਨੀ ਗਰਮੀ 'ਚ, ਜਿਵੇਂ ਦੋ ਘੰਟੇ ਲਈ ਵੀ ਜਾਂਦੀ ਸੀਗੀ ਬਾਹਰ, ਤਾਂ ਜਿਹੜਾ ਮੇਰਾ ਫੇਸ ਸੀਗਾ ਇਹ ਪੂਰਾ ਬਲੈਕ ਹੋ ਜਾਂਦਾ ਸੀ, ਜਿਵੇਂ ਕਾਸੇ ਵਿੱਚ ਉੱਪਰ ਕਾਲਸ ਮਲੀ ਹੁੰਦੀ ਐਂ ਹੋ ਜਾਂਦਾ ਸੀ। ਪਰ ਉਹ ਚੀਜ਼ ਨਹੀਂ ਹੋਈ, ਠੀਕ ਆ ਜੀ। ਨਾਈਟ ਕਰੀਮ ਵੀ ਮੇਰੀ ਕਾਫੀ ਦਿਨਾਂ ਤੋਂ ਮਿਸ ਹੋ, ਲਾ ਨਹੀਂ ਸਕਦੀ, ਲਾ ਨਹੀਂ ਸਕੀ, ਮਤਲਬ ਕਿ ਟਾਈਮ ਹੀ ਨਹੀਂ ਮਿਲਿਆ ਹੈਗਾ।
ਤਾਂ ਵੀ ਪਰ ਫੇਸ ਮੇਰਾ ਆਇਆ ਵੀ ਚਲੋ ਨੇੜਿਓਂ ਵੀ ਦਿਖਾ ਦਿੰਦੇ, ਦੇਖੋ ਤੁਹਾਨੂੰ ਕੋਈ ਐ ਨਹੀਂ ਹੈਗਾ ਵੀ ਜ਼ਿਆਦਾ ਮਤਲਬ ਖਰਾਬ ਆ। ਹਾਂ, ਇਹ ਹਲਕੀ ਹੋਈ ਸੀ, ਇਹ ਓਨੀ ਆ, ਨਾ ਵਧੀਆ ਨਾ ਘਟੀਆ, ਹਨਾ। ਤੇ ਦਵਾਈ ਵੀ ਮੇਰੀ ਬੰਦ ਆ, ਜਿਵੇਂ ਪਹਿਲਾਂ ਵੀ ਦੱਸ ਤੁਹਾਨੂੰ ਦੱਸਿਆ ਸੀ, ਦਵਾਈ ਮੈਂ ਲੈ ਕੇ ਨਹੀਂ ਆਈ ਹੈਗੀ ਕਿਉਂਕਿ ਮੇਰਾ ਮਨ ਹੀ ਨਹੀਂ ਕੀਤਾ ਜੀ, ਮੈਂ ਤਾਂ ਅੱਕ ਗਈ ਦਵਾਈਆਂ ਖਾ ਖਾ ਕੇ। ਪਰ ਦਵਾਈ ਨੇ ਫਾਇਦਾ ਬਹੁਤ ਕੀਤਾ ਜੀ। ਇਹ ਨਹੀਂ ਮੈਂ ਕਹਿ ਸਕਦੀ ਵੀ ਡਾਕਟਰ ਵਧੀਆ ਨਹੀਂ ਸੀ ਜਾਂ ਮਤਲਬ ਕਿ ਵੀ ਮੈਨੂੰ ਫਾਇਦਾ ਨਹੀਂ ਹੋਇਆ। ਡਾਕਟਰ ਵੀ ਵਧੀਆ ਸੀ, ਦਵਾਈ ਵੀ ਉਹਨਾਂ ਦੀ ਵਧੀਆ, ਡਾਕਟਰ ਵਧੀਆ ਸੀ, ਦਵਾਈ ਵੀ ਬਹੁਤ ਵਧੀਆ ਸੀ ਉਹਨਾਂ ਦਾ। ਤਾਂ ਬਹੁਤ ਬਹੁਤ ਧੰਨਵਾਦ ਆ, ਜੇਕਰ ਡਾਕਟਰ ਸਾਹਿਬ ਮੇਰੀ ਵੀਡੀਓ ਦੇਖਦੇ ਨੇ, ਸ਼ਾਇਦ ਦੇਖਦੇ ਵੀ ਹੋਣ, ਪਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਦਾ, ਕਿਉਂਕਿ ਬਹੁਤ ਜ਼ਿਆਦਾ ਮੈਂ ਇਹ ਆਪਣੇ ਫੇਸ ਦੀ ਪ੍ਰੋਬਲਮ ਤੋਂ ਬਹੁਤ ਜ਼ਿਆਦਾ ਤੰਗ ਸੀ, ਬਹੁਤ ਜ਼ਿਆਦਾ, ਹੈ ਨਾ। ਅਤੇ ਬਹੁਤ ਵਧੀਆ ਡਾਕਟਰ ਨੇ ਜੀ, ਮੈਨੂੰ ਤਾਂ ਬਹੁਤ ਫਾਇਦਾ। ਪਰ ਮੈਂ ਨਾਮ ਲੈ ਦਿੰਦੀ ਹਾਂ, ਪਰ ਫਿਰ ਤੁਸੀਂ ਪੁੱਛਦੇ ਉਹਨਾਂ ਨੂੰ ਮੈਂ ਤੰਗ ਕਰਦੀ ਹਾਂ, ਸੌਰੀ। ਕਿਉਂਕਿ ਦੇਖੋ ਜੀ, ਉਹ ਹੈਗੇ ਨੇ ਇਕੱਲੇ ਟਾਈਫਾਇਡ ਦੀ। ਪਰ ਮੈਂ ਉਹ ਜਿਹੜੀ ਵੀਡੀਓ ਪਾਈ ਸੀ ਨਾ, ਉਹ ਅਚਾਨਕ ਸਿਰਫ ਮੈਂ ਆਪਣਾ, ਮੇਰੇ ਕੋਲ ਕੋਈ ਜਿਵੇਂ ਕਿ ਇਸ ਇੱਕ ਦਿਨ ਨਾ ਟਾਈਟਲ ਨਹੀਂ ਸੀ। ਅੱਜ ਚਲੋ ਮੈਂ ਤੁਹਾਡੇ ਨਾਲ ਇਹ ਗੱਲ ਵੀ ਸ਼ੇਅਰ ਕਰ ਹੀ ਦਿੰਦੀ ਹਾਂ। ਮੇਰੇ ਕੋਲ ਕੋਈ ਮਤਲਬ ਕਿ ਉਸ ਦਿਨ ਮੈਂ ਪਤਾ ਨਹੀਂ ਕਿੱਥੋਂ ਆਈ ਸੀ ਕਿ ਮੇਰੇ ਕੋਲ ਕੋਈ ਵੀਡੀਓ, ਮਤਲਬ ਕਿ ਇੱਕ ਦੋ ਤੁਹਾਡੇ ਸਵਾਲਾਂ ਦੇ ਜਵਾਬ ਸੀ, ਇੱਕ ਮੇਰਾ ਸੂਟ ਦਿਖਾਉਣਾ ਸੀ, ਮੇਰਾ ਸੂਟ ਆਇਆ ਸੀ, ਹਨਾ, ਮੰਗਵਾਇਆ ਸੀ ਮੈਂ ਮੀਸ਼ੋ ਤੋਂ। ਪਰ ਉਸ ਦਿਨ ਮੇਰੇ ਕੋਲ ਕੋਈ ਟਾਈਟਲ ਨਹੀਂ ਸੀ ਵੀ ਮੈਂ ਕੀ ਲਿਖਾਂ, ਵੀਡੀਓ ਦਾ ਟਾਈਮ ਹੋਇਆ ਪਿਆ ਸੀ। ਸਿਰਫ ਮੇਰੇ ਮਨ ਦੇ ਵਿੱਚ ਉੱਥੇ ਆਇਆ ਵੀ ਮੈਂ ਆਪਣੇ ਛਾਈਆਂ ਕਿਸ ਤਰ੍ਹਾਂ ਠੀਕ ਕੀਤੀ, ਹੈ ਨਾ, ਬਸ। ਕਿਉਂਕਿ ਉਹ ਹੈਗਾ ਸੀ, ਕਿਸੇ ਕਿਸੇ ਨੇ ਪੁੱਛਿਆ ਵੀ ਸੀਗਾ ਮੇਰੇ ਤੋਂ ਉਸ ਵੀਡੀਓ ਦੇ ਵਿੱਚ ਕੁਛ ਛਾਈਆਂ ਰਿਲੇਟਡ ਹੈਗਾ ਸੀ ਕੁਛ, ਹਨਾ, ਤੇ ਉਹ ਵੀ ਸੀਗਾ ਤੇ ਆਪਣਾ ਸੂਟ ਹੋ ਗਿਆ, ਜਿਵੇਂ ਕਿ ਜੂੜਾ ਵੀ ਪੁੱਛਿਆ ਸੀ ਕਿਸੇ ਨੇ। ਇਸੇ ਤਰ੍ਹਾਂ ਚਾਰ ਪੰਜ ਮਿਕਸ ਅਪ ਸੀਗੀਆਂ ਵੀਡੀਓ ਜਿਹੜੀ ਮੈਂ ਉਸ ਦਿਨ ਅਪਲੋਡ ਕੀਤੀ, ਹੈ ਨਾ, ਸ਼ਾਇਦ ਮਾਰਚ ਅਪ੍ਰੈਲ ਦੇ ਮਹੀਨੇ। ਬਸ ਉੱਥੇ ਹੋਰ ਕੁਛ ਨਹੀਂ ਸੀਗਾ, ਸਿਰਫ ਮੈਨੂੰ ਇਹ ਸੀਗਾ ਵੀ ਮਤਲਬ ਕਿ ਟਾਈਟਲ ਮੈਂ ਕੀ ਪਾਵਾਂ। ਫਿਰ ਮੈਨੂੰ ਮੇਰੇ ਮਨ ਦੇ ਵਿੱਚ ਆਇਆ, ਕਿਉਂਕਿ ਛਾਈਆਂ ਰਿਲੇਟਡ ਕਿਸੇ ਨੇ ਪੁੱਛਿਆ ਸੀਗਾ, ਮੈਂ ਉੱਥੇ ਇਹ ਲਿਖਤਾ ਵੀ ਮੇਰੀਆਂ ਛਾਈਆਂ ਕਿਸ ਤਰ੍ਹਾਂ ਠੀਕ ਹੋਈਆਂ, ਹਨਾ। ਤੇ ਫਿਰ ਬਾਅਦ ਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਉਹ ਹੋਇਆ, ਕਿਉਂਕਿ ਜੀ ਕਈ ਵਾਰ ਦੇਖੋ ਹੁਣ ਉਹ ਡਾਕਟਰ ਨੇ ਸਿਰਫ ਟਾਈਫਾਇਡ ਦੇ, ਪਰ ਮੈਨੂੰ ਇਹ ਲੱਗਿਆ ਵੀ ਕਈ ਵਾਰ ਇਹ ਨਾ ਉਹ ਕਹਿ ਜਾਣ, ਹਨਾ, ਵੀ ਮੈਨੂੰ ਮਤਲਬ ਕਿ ਉਹਨਾਂ ਕੋਲ ਫਿਰ ਉਸ ਤੋਂ ਬਾਅਦ ਬਹੁਤ ਜ਼ਿਆਦਾ ਭੈਣਾਂ ਜਾਣ ਲੱਗ ਗਏ ਜੀ, ਬਹੁਤ। ਉਹ ਕਹਿੰਦੇ ਬਹੁਤ ਜ਼ਿਆਦਾ ਸਾਡੇ ਕੋਲ ਆਉਂਦੀਆਂ ਨੇ ਭੈਣਾਂ, ਹਨਾ, ਦੂਰੋਂ ਦੂਰੋਂ ਆਉਂਦੀਆਂ ਨੇਗੀਆਂ। ਪਰ ਡਾਕਟਰ ਵਧੀਆ ਨੇ, ਚਲੋ ਜਿਹੜੇ ਉਹਨਾਂ ਤੋਂ ਮੈਡੀਸਨ ਲੈ ਰਹੇ ਨੇ ਉਹਨਾਂ ਨੂੰ ਫਾਇਦਾ ਵੀ ਹੈ। ਇੱਕ ਦੋ ਭੈਣਾਂ ਨਾਲ ਤਾਂ ਮੇਰਾ ਕੰਟੈਕਟ ਮਤਲਬ ਕਿ ਹੈਗਾ ਗਾ, ਫੋਨ ਵਗੈਰਾ ਉੱਧਰ ਉੱਧਰ ਹੀ ਕੰਟੈਕਟ ਵਗੈਰਾ ਹੈਗਾ ਗਾ, ਵੀ ਪੁੱਛਦੇ ਨੇ, ਦੱਸਦੇ ਵੀ ਨੇ, ਹਨਾ। ਤੇ ਬਾਕੀ ਇਹ ਆ, ਬਸ ਮੈਨੂੰ ਆਪਣੇ ਆਪ ਨੂੰ ਇਹ ਹੋਈ ਜਾਂਦਾ ਸੀ ਵੀ ਨਹੀਂ ਹੋਣਾ, ਮੈਂ ਇੱਦਾਂ ਨਹੀਂ ਕਹਿਣਾ ਸੀਗਾ, ਡਾਕਟਰ ਦਾ ਨਾਮ ਨਹੀਂ ਲੈਣਾ ਸੀਗਾ, ਐਡਰੈਸ ਵਗੈਰਾ। ਬਾਕੀ ਚਲੋ ਕੋਈ ਗੱਲ ਨਹੀਂ ਜੀ, ਹੋ ਜਾਂਦਾ ਕਈ ਵਾਰ। ਦੇਖੋ ਕਈ ਲੋਕ ਨਾ, ਬਹੁਤ ਤਰ੍ਹਾਂ ਦੇ ਲੋਕ ਨੇ ਜੀ, ਕਈ ਵਾਰ ਨਹੀਂ ਫਰਕ ਪੈਂਦਾ ਤਾਂ ਅਗਲਾ ਹਨਾ ਕਹਿੰਦਾ ਜੀ ਆਇਆ ਉਹ ਸਾਨੂੰ ਫਰਕ ਨਹੀਂ ਪਿਆ। ਦੇਖੋ ਕੋਈ ਧੱਕਾ ਨਹੀਂ ਹੁੰਦਾ ਹਨਾ, ਡਾਕਟਰ ਸਾਹਿਬ ਤੁਹਾਨੂੰ ਨਹੀਂ ਬੁਲਾਉਂਦੇ ਵੀ ਆਓ ਸਾਡੇ ਕੋਲ। ਚਲੋ ਮੈਨੂੰ ਫਾਇਦਾ ਹੋਇਆ, ਮੈਂ ਤੁਹਾਨੂੰ ਦੱਸਤਾ, ਤੁਸੀਂ ਚਲੇ ਗਏ, ਠੀਕ ਆ ਜੀ, ਹਨਾ।
ਤੇ ਬਾਕੀ ਚਲੋ ਮੈਨੂੰ ਤਾਂ ਬਹੁਤ ਬਹੁਤ ਫਾਇਦਾ, ਮੈਨੂੰ ਤਾਂ ਰੱਬ ਨਾਲੋਂ ਵੱਧ ਡਾਕਟਰ ਸਾਹਿਬ ਤੇ ਯਕੀਨ ਆ ਦੇਖੋ ਹਨਾ, ਕਿਉਂਕਿ ਮੈਂ ਬਹੁਤ ਜ਼ਿਆਦਾ ਤੰਗ ਸੀ, ਮੇਰੇ ਖਾਰਸ਼ ਤੇ ਮੇਰਾ ਬਲੈਕ ਹੋ ਜਾਣਾ ਜਿਹੜਾ ਫੇਸ, ਮੈਂ ਤਾਂ ਇੱਦਾਂ ਗਰਮੀ ਦੇ ਵਿੱਚ ਜਾ ਹੀ ਨਹੀਂ ਸਕਦੀ ਸੀ ਬਾਹਰ, ਬਹੁਤ ਜ਼ਿਆਦਾ ਜਿਹੜੀ ਮੁਸ਼ਕਲ ਆਉਂਦੀ ਸੀਗੀ ਮੈਨੂੰ ਤਾਂ। ਤੇ ਮੇਰੇ ਲਈ ਤਾਂ ਰੱਬ ਨੇ ਜੀ, ਮੈਂ ਇਹ ਗੱਲ ਨਹੀਂ ਕਹਿ ਸਕਦੀ ਵੀ ਡਾਕਟਰ ਵਧੀਆ ਨਹੀਂ, ਮੈਨੂੰ ਬਹੁਤ ਫਾਇਦਾ ਹੋਇਆ। ਬੇਸ਼ੱਕ ਮੈਂ ਦਵਾਈ ਹੁਣ ਬੰਦ ਕਰਤੀ ਹੈ ਕਿਉਂਕਿ ਮੇਰੇ ਤੋਂ ਜਾਇਆ ਨਹੀਂ ਗਿਆ ਜੀ, ਟਾਈਮ ਹੀ ਨਹੀਂ ਸੀ, ਕਲੇਰ ਸਾਹਿਬ ਨੂੰ ਟਾਈਮ ਨਹੀਂ ਹੁੰਦਾ ਸੀ, ਬੱਚਿਆਂ ਨੂੰ ਫਿਰ ਚਾਰ ਵਜੇ ਤੋਂ ਬਾਅਦ ਉੱਥੇ ਟੋਕਨ ਮਿਲਦਾ ਨਹੀਂ ਹੈਗਾ ਹਨਾ, ਇਹ ਪ੍ਰੋਬਲਮ ਸੀਗੀ। ਤੇ ਬਾਕੀ ਮੈਨੂੰ ਇਹ ਵੀ ਸੀਗਾ ਵੀ ਕਾਫੀ ਟਾਈਮ ਦਵਾਈ ਖਾ ਲਈ ਵੀ ਚਲੋ ਹੁਣ ਥੋੜ੍ਹਾ ਜਿਹਾ ਮੈਂ ਛੱਡ ਕੇ ਵੀ ਦੇਖ ਲੈਂਦੀ ਹਾਂ ਹਨਾ ਵੀ ਕਿਵੇਂ ਲੱਗਦਾ ਗਾ ਹਨਾ, ਪਰ ਮੈਂ ਠੀਕ ਹਾਂ ਜੀ, ਉਹ ਪ੍ਰੋਬਲਮ ਮੈਨੂੰ ਬਿਲਕੁਲ ਵੀ ਨਹੀਂ ਹੋਈ ਹੈਗੀ। ਜਿਵੇਂ ਕਿ ਮੇਰਾ ਬਲੈਕ ਮੂੰਹ ਹੋ ਜਾਣਾ ਜਾਂ ਮੈਨੂੰ ਬਹੁਤ ਜ਼ਿਆਦਾ ਖੁਰਕ ਹੁੰਦੀ ਸੀ, ਮੈਂ ਇਸ ਤਰ੍ਹਾਂ ਦਾ ਮੈਂ ਹੁਣ ਕੁਛ ਵੀ ਨਹੀਂ ਲਾ ਰਹੀ ਫੇਸ 'ਤੇ। ਆਪਣੀ ਘਰ ਦੀ ਜੋ ਵੀ ਹੋਮ ਰੈਮੇਡੀ ਹੁੰਦੀਆਂ ਨੇ ਆਪਣੇ ਘਰ ਦੀਆਂ ਘਰੇਲੂ ਕਿਚਨ ਦੇ ਵਿੱਚ, ਆਪਣੇ ਰਸੋਈ ਦੇ ਵਿੱਚ ਜੋ ਵੀ ਆਪਾਂ ਬਣਾ ਕੇ ਲਾ ਸਕਦੇ ਹਾਂ ਫੇਸ 'ਤੇ, ਉਹ ਲਾਉਣੀ ਆ ਅਤੇ ਮੈਨੂੰ ਕੋਈ ਪ੍ਰੋਬਲਮ ਨਹੀਂ। ਪਹਿਲਾਂ ਮੇਰੇ ਕੁਛ ਵੀ ਨਹੀਂ ਲੱਗਦਾ ਸੀ। ਹਾਂ, ਇੱਕ ਡਾਕਟਰ ਵਾਲੀ ਟਿਊਬ ਹੁੰਦੀ ਜਿਹੜੀ ਮਰਜ਼ੀ ਸੀ, ਉਹ ਮੈਨੂੰ ਲਾਉਣੀ ਹੀ ਪੈਂਦੀ ਸੀ, ਜੇ ਮੈਂ ਨਾ ਲਾਉਂਦੀ ਤਾਂ ਮੇਰਾ ਜਿਵੇਂ ਚਮੜੀ ਉਧੜੀ ਹੁੰਦੀ ਆ, ਖੁਰਕ ਵਗੈਰਾ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ, ਉਹ ਤੋਂ ਮੈਨੂੰ ਛੁਟਕਾਰਾ ਮਿਲ ਗਿਆ। ਅਤੇ ਮੈਂ ਤਾਂ ਡਾਕਟਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਉਹਨਾਂ ਦਾ ਹੈ ਨਾ, ਡਾਕਟਰ ਸਾਹਿਬ ਦਾ, ਵੀ ਮੈਂ ਬਹੁਤ ਜ਼ਿਆਦਾ ਠੀਕ ਹੋ ਗਈ। ਚਲੋ ਇਹ ਤਾਂ ਕੁਛ ਵੀ ਨਹੀਂ, ਕੁਛ ਵੀ ਨਹੀਂ ਜੀ ਮੇਰੇ ਲਈ, ਜਿਹੜੀ ਆਹ ਹਲਕੀ ਫੁਲਕੀ ਰਹਿ ਗਈ ਤਾਂ ਕੁਛ ਵੀ ਨਹੀਂ ਹੈਗੀ, ਕਿਉਂਕਿ ਜਿੰਨੀ ਕੁ ਪ੍ਰੋਬਲਮ ਮੈਨੂੰ ਸੀ ਨਾ, ਮੈਨੂੰ ਪਤਾ ਗਾ। ਠੀਕ ਆ ਜੀ, ਚਲੋ ਜੀ ਕਾਫੀ ਗੱਲਾਂ ਹੋ ਗਈਆਂ ਤੇ ਉਹ ਵੀ ਫੇਸ ਤੋਂ ਗੱਲ ਛਿੜ ਪਈ ਤਾਂ ਕਾਫੀ ਗੱਲਾਂ ਹੋ ਗਈਆਂ, ਇਹੀ ਹੋ ਜਾਂਦਾ ਕਈ ਵਾਰ ਨਾ ਕਿਤੋਂ ਦੀ ਗੱਲ ਕਿਧਰੇ ਚੱਲੀ ਜਾਂਦੀ ਹੈਗੀ। ਤੇ ਚਲੋ ਦੇਖਦੇ ਹਾਂ ਆਪਾਂ ਕਲੇਰ ਸਾਹਿਬ ਨੂੰ ਤੇ ਬੱਚਿਆਂ ਨੂੰ, ਫਿਰ ਉਸ ਤੋਂ ਬਾਅਦ ਬਣਾਉਣੇ ਆਂਗੇ ਆਪਾਂ ਰੋਟੀ ਪਾਣੀ। ਦੁਪਹਿਰ ਦਾ ਹੀ ਹੋਊ ਜੀ, ਹੁਣ ਆਲਰੇਡੀ ਬਾਰਾਂ ਵੱਜ ਚੁੱਕੇ ਨੇਗੇ ਤੇ ਫਿਰ ਹੁਣ ਦੁਪਹਿਰ ਦਾ ਹੀ ਹੋਊਗਾ। ਬਾਕੀ ਦੇਖਦੇ ਉਸ ਤੋਂ ਬਾਅਦ ਚਨੇ ਵਗੈਰਾ ਰੱਖ ਭਿਉਂਣੀ ਆ, ਜਿਹੜਾ ਸੂਪ ਵਗੈਰਾ ਉਹ ਬਣਾਵਾਂਗੇ ਆਪਾਂ ਦੁਪਹਿਰੇ ਟਾਈਮ, ਜਿਵੇਂ ਕਿ ਸਾਢੇ ਕੁ ਤਿੰਨ ਤਿੰਨ ਵਜੇ ਤੱਕ ਕਲੇਰ ਸਾਹਿਬ ਨੂੰ ਸੂਪ ਵਗੈਰਾ ਦੇ ਦਿੰਦੇ ਆਂਗੇ, ਕਿਉਂਕਿ ਫਿਰ ਜ਼ਿਆਦਾ ਜੇ ਆਪਾਂ ਸ਼ਾਮ ਨੂੰ ਦਿੰਦੇ ਹਾਂ ਫਿਰ ਹਾਜ਼ਮ ਵੀ ਨਹੀਂ ਆਉਂਦਾ, ਫਿਰ ਉਹਨਾਂ ਨੇ ਸ਼ਾਮ ਨੂੰ ਖਾਣਾ ਵੀ ਖਾਣਾ ਹੁੰਦਾ, ਫਿਰ ਲੇਟ ਨਹੀਂ ਹੋਣਾ, ਅਸੀਂ ਜਲਦੀ ਬਣਾ ਲੈਂਦੇ ਹਾਂ, ਜਲਦੀ ਆਪਣਾ ਖਾ ਪੀ ਕੇ ਪੈ ਜਾਂਦੇ ਹਾਂ। ਅੱਠ ਮਿੰਟ ਦਾ ਵੀਡੀਓ ਹੋ ਗਿਆ। ਚਲੋ ਜੀ ਥੋੜ੍ਹੀ ਦੇਰ ਬਾਅਦ ਮਿਲਦੇ ਹਾਂ ਹੁਣ ਤੁਹਾਨੂੰ। ਮੈਂ ਕਿਹਾ ਜਿੰਨੇ ਟਾਈਮ 'ਚ ਕਲੇਰ ਸਾਹਿਬ ਹੋਰੀ ਆਉਂਦੇ ਨੇਗੇ ਉਹਨੇ ਟਾਈਮ 'ਚ ਆਪਾਂ ਬੈੱਡ ਸ਼ੀਟ ਚੇਂਜ ਕਰ ਦਿੰਦੇ ਹਾਂ, ਆਹ ਵਾਲੀ ਵਿਛਾ ਦਿੰਦੇ ਹਾਂ, ਕਿਉਂਕਿ ਦੋ ਮੰਗਵਾਈਆਂ ਸੀ ਨਾ ਆਪਾਂ ਮੀਸ਼ੋ ਤੋਂ, ਤੇ ਜਿਹੜੀ ਇਹ ਦੂਸਰੀ ਸੀਗੀ ਇਹ ਵਿਛਾ ਦਿੰਦੇ ਹਾਂ ਤੇ ਉਹ ਵਾਲੀ ਚੱਕ ਦਿੰਦੇ ਹਾਂ। ਉਹ 'ਤੇ ਪਤਾ ਨਹੀਂ ਇੱਕ ਦਾਗ, ਦੋ ਤਿੰਨ ਦਾਗ ਲੱਗੇ ਪਏ ਨੇ, ਮੈਂ ਕਿਹਾ ਕੋਈ ਆ ਜਾਂਦਾ ਫਿਰ ਭੈੜੇ ਜਿਹੇ ਲੱਗਦੇ ਆ ਹਨਾ, ਪਤਾ ਨਹੀਂ ਕਿਸ ਚੀਜ਼ ਦੇ ਨੇ, ਪਤਾ ਨਹੀਂ ਸਬਜ਼ੀ ਵਗੈਰਾ ਡੁੱਲ ਗਈ, ਪਤਾ ਨਹੀਂ ਕੀ ਹੈਗਾ, ਜਾਂ ਫਿਰ ਕੋਈ ਗੰਦੇ ਗੁੰਦੇ ਪੈਰ ਲੈ ਕੇ ਚੜ੍ਹ ਗਏ, ਕਿਉਂਕਿ ਥੋੜ੍ਹਾ ਲਾਈਟ ਕਲਰ ਹੈ ਨਾ ਇਹ। ਆਹ ਦੇਖੋ ਇੱਥੇ ਹੀ ਹੈਗਾ, ਪਤਾ ਨਹੀਂ ਕੁਛ ਡੁੱਲ ਗਿਆ ਉਹਨਾਂ ਤੋਂ। ਚਲੋ ਕੋਈ ਗੱਲ ਨਹੀਂ ਜੀ, ਇਹਨਾਂ ਨੂੰ ਆਪਾਂ ਚੱਕਦੇ ਹਾਂ, ਆਹ ਵਾਲੀ ਬੈੱਡ ਸ਼ੀਟ ਨੂੰ ਚੱਕ ਕੇ ਉਹ ਵਾਲੀ ਜਿਹੜੀ ਵਿਛਾ ਦਿੰਦੇ ਹਾਂ। ਤੇ ਮੈਂ ਇਹ ਸੋਚਦੀ ਹਾਂ ਵੀ ਕਲੇਰ ਸਾਹਿਬ ਦਾ ਮੰਜਾ ਮੈਂ ਇੱਥੇ ਡਾਵਾਂ, ਕਿਉਂਕਿ ਮੈਨੂੰ ਇਹ ਵੀ ਏਸੀ ਕਰਕੇ ਟਾਂਕਿਆਂ ਨੂੰ ਪ੍ਰੋਬਲਮ ਨਾ ਹੋ ਜੇ, ਕਿਉਂਕਿ ਉਹਨਾਂ ਨੂੰ ਥੋੜੀ ਹੀਟ ਦੀ ਵੀ ਜ਼ਰੂਰਤ ਆ ਹਨਾ ਲੱਤ ਨੂੰ ਮਿਲਣੀ, ਕਿਉਂਕਿ ਫਿਰ ਠੰਡਾ ਠੰਡਾ ਰਹਿੰਦਾ, ਫਿਰ ਵਾਰ-ਵਾਰ ਉਹ ਬੰਦ ਕਰਵਾਉਂਦੇ ਨੇ। ਮੈਂ ਇਹੀ ਸੋਚਦੀ ਵੀ ਇੱਕ ਸਾਈਡ ਤੇ ਮੰਜਾ ਹੋ ਜੂ ਬਿਲਕੁਲ, ਨਾਲੇ ਸਾਹਮਣੇ ਹੋ ਜੂ ਹਨਾ, ਨਿਗਾਹ ਵੀ ਰਹਿੰਦੀ ਆ। ਇਹੀ ਕਰਦੀ ਆ, ਦੇਖਦੀ ਹਾਂ ਹੁਣ ਉਹਨਾਂ ਦਾ ਮੰਜਾ ਉੱਥੇ ਹੀ ਕਰਦੇ ਜਾਂ ਫਿਰ ਇਹ ਬੈੱਡ 'ਤੇ ਹੀ ਦੇਖਦੀ ਹੈਗੀ। ਇੱਥੇ ਜੇ ਪੈਣਾ ਹੋਇਆ ਉਹਨਾਂ ਨੇ ਤਾਂ ਇੱਥੇ ਹੀ ਦੇਖਦੀ ਹਾਂ, ਥੋੜ੍ਹਾ ਜਿਹਾ ਇੱਧਰ ਨੂੰ ਕਰ ਦਿੰਦੀ ਹੈਗੀ, ਐਂ ਕਰਦੀ ਹਾਂ ਬਹੁਤ। ਫਿਰ ਅੱਗੇ ਉਹਨਾਂ ਨੇ ਏਸੀ ਬੱਚੇ ਬੰਦ ਨਹੀਂ ਕਰਦੇ ਜੀ, ਬੱਚਿਆਂ ਨੂੰ ਇਹ ਹੋ ਜਾਂਦਾ ਵੀ ਅਸੀਂ ਏਸੀ 'ਚ ਹੀ ਬੈਠੀਏ, ਲਾ ਕੇ ਬੈਠੀਏ, ਬਹੁਤ ਜ਼ਿਆਦਾ ਉਹ ਗਰਮੀ ਮੰਨਦੇ ਨੇ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੇ ਬੱਚਿਆਂ ਦਾ। ਚਲੋ ਪਹਿਲਾਂ ਮੈਂ ਬੈੱਡ ਸ਼ੀਟ ਚੇਂਜ ਕਰ ਲਵਾਂ, ਉਹ ਤੋਂ ਫਿਲਹਾਲ ਬਾਅਦ ਦੇ ਵਿੱਚ ਦੇਖਦੇ ਉਹਨਾਂ ਨੂੰ ਆਇਆਂ ਤੋਂ ਪੁੱਛਦੀ ਵੀ ਆ ਵੀ ਕਈ ਵਾਰ ਉਹਨਾਂ ਨੇ ਫਿਰ ਬੈੱਡ 'ਤੇ ਰਿਲੈਕਸ ਜਿਹੇ ਹੁੰਦੇ ਨੇ ਥੋੜ੍ਹਾ ਜਿਹਾ, ਕਿਉਂਕਿ ਥੋੜ੍ਹਾ ਜਿਹਾ ਕੰਫਰਟੇਬਲ ਜਿਹਾ ਹੈ ਨਾ, ਗੱਦਾ ਪੋਲਾ ਹੀ ਆ। ਮੈਨੂੰ ਇਹ ਲੱਗਦਾ ਵੀ ਫਿਰ ਉਹਨਾਂ ਨੂੰ ਇਹ ਨਾ ਹੋਵੇ ਵੀ ਇੱਥੇ ਢੂੰ ਵਗੈਰਾ ਵੀ ਲੱਗ ਜਾਂਦੇ ਨਾ, ਮੈਂ ਤਾਂ ਕਰਕੇ ਕਹਿੰਦੀ ਆ। ਦੇਖੋ ਮਤਲਬ ਕਿ ਢੂੰ ਲਗਾ ਕੇ ਬੈਠ ਸਕਦੇ ਨੇ। ਚਲੋ ਜੋ ਵੀ ਹੋਊਗਾ ਉਹ ਤਾਂ ਦੇਖਦੇ ਹਾਂ, ਪਰ ਇੱਕ ਵਾਰ ਬੈੱਡ ਸ਼ੀਟ ਜਿਹੜੀ ਚੇਂਜ ਕਰ ਦੇਵਾਂ। ਬਾਹਰ ਕਦੇ ਧੁੱਪ ਨਿਕਲਦੀ ਆ, ਕਦੇ ਬੱਦਲ ਹੁੰਦੇ ਨੇ, ਇਸ ਤਰ੍ਹਾਂ ਦਾ ਮੌਸਮ ਆ। ਕਹਿੰਦੇ ਨੇ ਮੀਂਹ ਅੱਜ ਦੱਸਿਆ ਹੋਇਆ, ਦੇਖਦੇ ਆ ਜੀ। ਲੱਗ ਗਈ ਸੀਗੀ ਇੱਥੇ ਬੈੱਡ ਸ਼ੀਟ ਚੇਂਜ ਕਰਨ। ਇਹ ਵੀ ਨਿਊ ਹੈ ਜੀ ਬੈੱਡ ਸ਼ੀਟ, ਜੋ ਕਿ ਮੈਂ ਮੀਸ਼ੋ ਤੋਂ ਮੰਗਵਾਈਆਂ ਸੀ, ਤੁਹਾਡੇ ਨਾਲ ਸ਼ੇਅਰ ਕੀਤੀਆਂ ਸੀ ਇਹ, ਤੇ ਇਹੀ ਵਿਛਾ ਰਹੀ ਸੀਗੀ। ਪਹਿਲਾਂ ਇੱਕ ਵਿਛਾ ਲਈ ਸੀਗੀ, ਇਹ ਦੂਸਰੀ ਹੈ ਜਿਹੜੀ ਅੱਜ ਵਿਛਾ ਦਿੰਦੇ ਆਪਾਂ।
ਦੇਖੋ ਜੀ, ਆਹ ਵਾਲੀ ਬੈੱਡ ਸ਼ੀਟ ਵੈਸੇ ਤਾਂ ਤੁਹਾਨੂੰ ਦਿਖਾਈ ਸੀ, ਪਰ ਬਹੁਤ ਸੋਹਣੀਆਂ ਦੋਨੋਂ ਬੈੱਡ ਸ਼ੀਟਾਂ ਬਹੁਤ ਹੀ ਜ਼ਿਆਦਾ ਸੋਹਣੀਆਂ ਨੇਗੀਆਂ। ਇਹ ਆਪਾਂ ਮੀਸ਼ੋ ਤੋਂ ਹੀ ਮੰਗਵਾਈਆਂ ਸੀ, ਤੁਹਾਡੇ ਨਾਲ ਸ਼ੇਅਰ ਕੀਤੀਆਂ ਸੀਗੀਆਂ, ਤੇ ਜਿਨ੍ਹਾਂ ਦੇ ਨਹੀਂ ਚਲੋ ਵੀਡੀਓ ਦੇਖਿਆ ਉਹ ਹਨਾ। ਇਹ ਆਪਾਂ ਦੋਨੋਂ ਜਿਹੜੀ ਉਹ ਵਾਲੀ ਚੇਂਜ ਕੀਤੀ ਆ ਤੇ ਇਹ ਵਾਲੀ ਆਪਾਂ ਦੋਨੋਂ ਮੀਸ਼ੋ ਤੋਂ ਹੀ ਮੰਗਵਾਈਆਂ ਨੇ ਇਹ, ਤੇ ਬਹੁਤ ਵਧੀਆ ਇਹਨਾਂ ਦਾ ਕੱਪੜਾ, ਕਲਰ, ਸਾਈਜ਼ ਸਭ ਓਕੇ ਆ ਜੀ, ਸਭ ਵਧੀਆ।
ਦੇਖੋ ਸੋਹਣੀ ਸੋਹਣੀ ਕਿੰਨੀ ਲੱਗਦੀ ਹੈ ਵਿਛੀ ਹੋਈ ਹੈ ਨਾ, ਬਹੁਤ ਜ਼ਿਆਦਾ ਸੋਹਣੀ ਲੱਗਦੀ ਆ। ਚਲੋ ਜੀ, ਉਹਨੂੰ ਵੀ ਹੁਣ ਆਪਾਂ ਸੈੱਟ ਕਰ ਦਿੰਦੇ ਹਾਂ ਥੋੜ੍ਹਾ ਜਿਹਾ ਬੈੱਡ ਨੂੰ।
ਲਓ ਜੀ, ਉਸ ਤੋਂ ਬਾਅਦ ਇਹ ਜਿਹੜਾ ਛੋਟਾ ਸਿੰਗਲ ਬੈੱਡ ਸੀਗਾ, ਇਹਨੂੰ ਵੀ ਥੋੜ੍ਹਾ ਜਿਹਾ ਇੱਧਰ ਕਰ ਲਿਆ ਸੀਗਾ। ਮੈਨੂੰ ਐਂ ਸੀ ਵੀ ਕਲੇਰ ਸਾਹਿਬ ਇਹ 'ਤੇ ਬੈਠ ਜਾਣਗੇ, ਪਰ ਉਹ ਨਹੀਂ ਬੈਠੇ ਸੀਗੇ। ਉਹ ਕਹਿੰਦੇ ਵੀ ਮੈਨੂੰ ਮੰਜੇ 'ਤੇ ਥੋੜ੍ਹਾ ਠੀਕ ਲੱਗਦਾ ਗਾ। ਮੈਂ ਕਿਹਾ ਚਲੋ ਠੀਕ ਆ, ਪਰ ਇੱਕ ਵਾਰ ਇਹਦੀ ਬੈੱਡ ਸ਼ੀਟ ਵੀ ਮੈਂ ਜਿਹੜੀ ਚੇਂਜ ਕਰਤੀ ਸੀਗੀ, ਕਿਉਂਕਿ ਹੁੰਦਾ ਹੀ ਹੈ ਜੀ ਦੇਖੋ ਨਾ, ਤੀਜੇ ਚੌਥੇ ਦਿਨ ਬੈੱਡ ਸ਼ੀਟਾਂ ਜਿਹੜੀਆਂ ਚੇਂਜ ਕਰਨੀਆਂ ਹੀ ਪੈਂਦੀਆਂ ਨੇ, ਬੱਚੇ ਕੁਛ ਨਾ ਕੁਛ ਉਹ ਕਰਦੇ। ਉਸ ਤੋਂ ਬਾਅਦ ਲੱਗ ਗਈ ਸੀਗੀ ਮੈਂ ਮੰਜੇ ਦੇ ਕਵਰ ਚੜਾਉਣ। ਕਾਫੀ ਦਿਨਾਂ ਤੋਂ ਧੋ ਕੇ ਰੱਖਿਆ ਹੋਇਆ ਸੀਗਾ ਇਹ, ਪਰ ਟਾਈਮ ਹੀ ਨਹੀਂ ਮਿਲਦਾ ਸੀਗਾ, ਇੱਦਾਂ ਥੋੜ੍ਹਾ ਜਿਹਾ ਫਿਰ ਬੁਰਾ ਵੀ ਲੱਗਦਾ ਹੈ ਨਾ। ਚਲੋ ਜੀ, ਬਸ ਉਸ ਤੋਂ ਬਾਅਦ ਇਹਨੂੰ ਸੂਈ ਨਾਲ ਹੈ ਜਿਹੜਾ ਨੀਚੇ ਉੱਪਰਲੀ ਸਾਈਡ ਤੋਂ ਮੈਂ ਕੀਤਾ ਹੋਇਆ ਪੱਕਾ, ਮਤਲਬ ਕਿ ਸਿਲਾਈ ਲਗਾਈ ਹੋਈ ਆ, ਥੋੜ੍ਹਾ ਜਿਹਾ ਪਾਵਿਆਂ ਲਈ ਛੱਡਿਆ ਹੋਇਆ ਗਾ ਬਸ ਹੈ ਨਾ, ਬਾਕੀ ਸਿਲਾਈ ਲਾਈ ਹੋਈ ਹੈਗੀ ਸਾਈਡ, ਦੋਨੋਂ ਸਾਈਡ ਦੇ ਉੱਪਰ। ਫਿਰ ਇੱਕ ਨੀਚੇ ਵਾਲੀ ਸਾਈਡ ਦੀ ਸਿਲਾਈ ਰਹਿ ਜਾਂਦੀ, ਉਹ ਆਪਾਂ ਸੂਈ ਨਾਲ ਤੋਪੇ ਮੋਟੇ ਮੋਟੇ ਲਾ ਲਵਾਂਗੇ। ਇਹ ਜਿਹੜੇ ਹੁੰਦੇ ਨੇ ਕੱਪੜੇ ਚੜਾਉਣੇ ਨਾ ਮੰਜਿਆਂ ਦੇ, ਬਹੁਤ ਆਸਾਨ ਨੇਗੇ, ਜਿਹੜੇ ਆਪਾਂ ਆਪ ਘਰ ਬਣਾ ਕੇ ਉਹ ਕਰਦੇ ਇਸ ਤਰ੍ਹਾਂ। ਵੈਸੇ ਉਹ ਇਹ ਥੋੜ੍ਹੇ ਜਿਹੇ ਹੁੰਦੇ ਨੇ ਵੀ ਲਫਮੇ ਜਿਹੇ ਹੁੰਦੇ ਆ ਤਾਂ ਆ ਜਾਂਦੇ ਆ ਹੈ ਨਾ। ਇਹ ਪਹਿਲਾਂ ਮੈਂ ਖੜਮੇ ਖੜ੍ਹ ਕੇ ਖੜ੍ਹੇ ਹੋਏ ਮੰਜੇ ਦੀ ਲਾ ਰਹੀ ਸੀ ਤੋਪੇ, ਫਿਰ ਉਸ ਤੋਂ ਬਾਅਦ ਮੈਂ ਮੰਜਾ ਡਾਹ ਲਿਆ, ਮੈਂ ਕਿਹਾ ਇੱਦਾਂ ਠੀਕ ਨਹੀਂ ਆਉਣਾ। ਅਤੇ ਲਓ ਜੀ, ਉਸ ਤੋਂ ਬਾਅਦ ਕਲੇਰ ਸਾਹਿਬ ਆ ਗਏ ਸੀਗੇ ਅਤੇ ਇਹਨਾਂ ਨੇ ਖਾਣਾ ਖੂਣਾ ਖਾ ਲਿਆ ਸੀਗਾ। ਅਤੇ ਇਹ ਆਪਣੀ ਨਿਊ ਗੱਡੀ ਹੈ ਜੀ, ਸ਼ਾਇਦ ਉਸ ਦਿਨ ਹੀ ਲਈ ਹੈ, ਮੈਂ ਦੱਸਿਆ ਨਹੀਂ ਬਲੌਗ ਦੇ ਵਿੱਚ, ਜਦੋਂ ਕਲੇਰ ਸਾਹਿਬ ਹੋਸਪਿਟਲ ਜਿੱਦਣ ਇਹਨਾਂ ਦਾ ਆਪਰੇਸ਼ਨ ਹੋਇਆ ਸੀ ਸੋਮਵਾਰ ਵਾਲੇ ਦਿਨ। ਲਓ ਜੀ, ਇੱਥੇ ਕੱਪੜੇ ਉਤਾਰ ਰਹੀ ਸੀਗੀ ਅਤੇ ਦੇਖੋ ਸਾਰੇ ਅੰਦਰ ਪਏ ਸੀਗੇ, ਆ ਕੇ ਖਾ ਆਪਣਾ ਇਹਨਾਂ ਨੇ ਖਾਣਾ ਖੁਣਾ ਖਾ ਕੇ ਸੌਂ ਗਏ ਸੀਗੇ। ਮੈਂ ਕੱਪੜੇ ਉਤਾਰ ਕੇ ਲੈ ਕੇ ਆਈ ਹਾਂ, ਬਸ ਹੁਣ ਇਹਨਾਂ ਨੂੰ ਬੈਠ ਕੇ ਇੱਥੇ ਚੁੰਨੇ ਵਗੈਰਾ ਸੀ ਉਹ ਤੈਅ ਕਰ ਦੂੰ, ਬਾਕੀ ਬਾਅਦ ਦੇ ਵਿੱਚ। ਲਓ ਜੀ, ਅਗਲਾ ਦਿਨ ਹੋ ਗਿਆ, ਇੱਥੇ ਘਰ ਦੇ ਸਾਰੇ ਕੰਮਕਾਰ ਹੋ ਗਏ ਸੀਗੇ, ਕੱਪੜੇ ਸੀਗੇ ਜਿਹੜੇ ਧੋਤੇ, ਕਲੇਰ ਸਾਹਿਬ ਬਾਹਰ ਬੈਠੇ ਨੇ, ਮੈਂ ਬਣਾ ਰਹੀ ਹਾਂ ਅੰਦਰ ਖਾਣਾ, ਜਾਣੀ ਕਿ ਫੁਲਕੇ। ਦਾਲ ਮੈਂ ਬਣਾ ਲਈ ਸੀ ਅੱਜ, ਮੈਂ ਮੂੰਗੀ ਮਸਰੀ ਦਾਲ ਬਣਾਈ ਸੀ, ਸੁਬਾਹ ਟਾਈਮ ਬਣਾਉਣੀ ਹੁੰਦੀ ਹਾਂ। ਅਤੇ ਬਾਕੀ ਕਲੇਰ ਸਾਹਿਬ ਬੈਠੇ ਬਾਹਰ ਖਾਣਾ ਖਾ ਰਹੇ ਸੀ, ਪਰ ਇਹ ਕਹਿੰਦੇ ਵੀ ਚੂਰੀ ਕੁੱਟ ਦੋ, ਮੈਂ ਕਿਹਾ ਚਲੋ ਕੋਈ ਨਹੀਂ, ਚੂਰੀ ਕੁੱਟ ਦਿੰਦੀ ਹੈ ਨਾ। ਉਸ ਤੋਂ ਬਾਅਦ ਇੱਥੇ ਦੇਖੋ ਮੈਂ ਬਣਾ ਰਹੀ ਹੈਗੀ ਹਜੇ ਖਾਣਾ, ਦਾਲ ਨੂੰ ਮੈਂ ਤੜਕਾ ਲਾ ਕੇ ਪਹਿਲਾਂ ਸਭ ਤੋਂ ਮੈਂ ਕਲੇਰ ਸਾਹਿਬ ਨੂੰ ਖਾਣਾ ਫੜਾਇਆ ਸੀ। ਮੈਂ ਕਿਹਾ ਵੀ ਪਹਿਲਾਂ ਤੁਸੀਂ ਖਾ ਲਓ, ਫਿਰ ਉਸ ਤੋਂ ਬਾਅਦ ਵੀ ਅਸੀਂ ਖਾ ਲਵਾਂਗੇ, ਕਿਉਂਕਿ ਉਹਨਾਂ ਨੇ ਫਿਰ ਦਵਾਈ ਵਗੈਰਾ ਲੈਣੀ ਹੁੰਦੀ, ਵੀ ਟਾਈਮ ਨਾਲ ਚਲੋ ਖਾਣਾ ਖਾ ਲੈਣਗੇ ਹੈ ਨਾ, ਰੋਟੀ ਪਾਣੀ ਆਪਣਾ। ਅਤੇ ਚਲੋ ਜੀ, ਇੱਥੇ ਬਸ ਮੈਂ ਬਣਾ ਕੇ ਰੋਟੀਆਂ ਜਿਹੜੀਆਂ ਰਹਿ ਗਈਆਂ, ਬਾਕੀ ਉਸ ਤੋਂ ਬਾਅਦ ਫਿਰ ਇੱਥੇ ਟਾਈਮ ਕਾਫੀ, ਅੱਜ ਰਿਸ਼ਤੇਦਾਰ ਵੀ ਆਏ, ਰਿਸ਼ਤੇਦਾਰ ਸਾਡੇ ਇਕੱਲੇ ਭੂਆ ਜੀ ਆਏ ਸੀਗੇ, ਬਾਕੀ ਹੋਰ ਪਿੰਡ ਦੇ ਵਿੱਚੋਂ ਕਾਫੀ ਆਉਂਦੇ ਨੇ, ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗਦਾ ਅਤੇ ਕਲੇਰ ਸਾਹਿਬ ਬਾਰੇ ਹੈ ਨਾ, ਸਾਰੇ ਪਤਾ ਲੈਣ ਆਉਂਦੇ ਨੇਗੇ। ਅਤੇ ਉਸ ਤੋਂ ਬਾਅਦ ਇੱਥੇ ਮੈਂ ਚਾਹ ਵੀ ਰੱਖੀ ਹੋਈ ਸੀਗੀ ਅਤੇ ਨਾਲ ਦੁੱਧ ਵੀ ਉਬਲਣਾ ਰੱਖਿਆ ਹੋਇਆ ਸੀਗਾ। ਮੈਂ ਕਿਹਾ ਚਾਹ ਪੀਣ ਨੂੰ ਮਨ ਕਰ, ਵੈਸੇ ਚਾਹ ਕਾਫੀ ਵਾਰ ਬਣ ਜਾਂਦੇ ਹੁੰਦੇ, ਇਹ ਲਾ ਲਓ ਵੀ ਤੁਸੀਂ ਹੁਣ ਸਾਡੇ ਚਾਹ ਛੇ ਸੱਤ ਵਾਰ ਜਾਂ ਅੱਠ ਵਾਰ ਦਸ ਵਾਰ ਵੀ ਬਣ ਜਾਂਦੇ ਆ ਉਹ। ਲਓ ਜੀ, ਸੁਬਾਹ ਹੀ ਧੋਤੇ ਸੀਗੇ ਕੱਪੜੇ, ਸੱਤ ਕੁ ਵਜੇ ਮੈਂ ਮਸ਼ੀਨ ਲਗਾਤੀ ਸੀਗੀ ਅਤੇ ਕੁਝ ਕੁ ਹੱਦ ਤੱਕ ਸੁੱਕ ਵੀ ਗਏ ਨੇ। ਹੁਣ ਆਪਾਂ ਇਹਨਾਂ ਨੂੰ ਥੋੜ੍ਹੇ ਜਿਹੇ ਫੋਲ ਦਾਂਗੇ, ਸਾਈਡਾਂ ਨੇ ਜਿਹੜੀ ਇਹਨਾਂ ਦੀ ਚੇਂਜ ਕਰ ਦੂੰਗੀ। ਫਿਰ ਥੋੜ੍ਹਾ ਮੈਨੂੰ ਇਹ ਵੀ ਜ਼ਿਆਦਾ ਧੁੱਪ ਦੇ ਵਿੱਚ ਨਾ ਰਹਿਣ, ਵੈਸੇ ਮੌਸਮ ਅੱਜ ਬੱਦਲਵਾਈ ਜਿਹੀ ਸੀਗੀ, ਮੈਨੂੰ ਇਹ ਸੀ ਵੀ ਥੋੜ੍ਹਾ ਜਿਹਾ ਬਸ ਇਹਨਾਂ ਨੂੰ ਇੱਧਰ ਉੱਧਰ ਜੇ ਕਰਕੇ, ਮਤਲਬ ਕਿ ਸਾਈਡਾਂ ਬਦਲ ਕੇ ਇਹਨਾਂ ਦੀ ਸੁਕਾ ਲਵਾਂ ਜਲਦੀ ਜਲਦੀ ਹੈ ਨਾ, ਵੀ ਫਿਰ ਆਪਣਾ ਬੈਠ ਕੇ ਆਰਾਮ ਕਰ ਲੂੰਗੀ। ਪਰ ਇੱਥੇ ਮੈਂ
ਵੀਡੀਓ the and ਕਰਦੇ ਹਾਂ। ਬਾਰਾਂ ਦਾ ਟਾਈਮ ਹੋ ਚੁੱਕਿਆ। ਅੱਜ ਬਹੁਤ ਜ਼ਿਆਦਾ ਕੰਮ ਸੀ। ਸਵੇਰੇ ਮੈਨੂੰ ਇਹ ਸੀ ਵੀ ਖਾਣਾ ਬਣਾ ਕੇ ਰੋਟੀ ਰੋਟੀ ਵੀ ਮੈਂ ਬੈਠੂੰਗੀ, ਹੁਣ ਆਰਾਮ ਕਰੂੰਗੀ, ਸਾਰੇ ਕੰਮ ਖਤਮ ਕਰਤੇ ਸੀ। ਫਿਰ ਭੂਆ ਜੀ ਆ ਗਏ ਸਾਡੇ ਕਲੇਰ ਸਾਹਿਬ ਦਾ ਪਤਾ ਲੈਣ। ਹੁਣ ਉਹ ਅੱਗੇ ਖੇਤ ਚਲੇ ਗਏ ਨੇ। ਸਾਡੇ ਫੁੱਫੜ ਜੀ ਸੀਗੇ ਗੁਆਂਢ ਚੋਂ ਹੀ, ਇੱਥੇ ਇੱਕ ਪਿੰਡ ਦੀ ਕੁੜੀ ਰਹਿੰਦੀ ਸੀ ਭੂਆ ਜੀ ਸਾਡੇ, ਉਹਨਾਂ ਦੇ ਹਸਬੈਂਡ ਦੀ ਡੈਥ ਹੋ ਗਈ ਸੀ ਫੁੱਫੜ ਜੀ ਦੀ, ਉਹਨਾਂ ਦੇ ਗਏ ਨੇ ਬੈਠਣ। ਤੇ ਹੋਰ ਵੀ ਅੱਜ ਗੱਡੀਆਂ ਦਾ ਕੰਮ ਕੁੰਮ ਕਰਦੇ ਸੀ ਕਿਉਂਕਿ ਕੱਲ੍ਹ ਸਕੂਲ ਖੁੱਲ੍ਹ ਜਾਣੇ ਨੇਗੇ, ਤਾਂ ਕਰਕੇ ਫਿਰ ਦੋ ਤਿੰਨ ਡਰਾਈਵਰ ਵੀ ਆਏ ਹੋਏ, ਡਰਾਈਵਰ ਨਹੀਂ ਸੌਰੀ ਮਿਸਤਰੀ ਆਏ ਹੋਏ ਸੀਗੇ ਤੇ ਬੱਸ ਧੋ ਰਹੇ ਸੀ। ਪਿੰਦਰ ਇੱਕ ਆਪਣਾ ਕਨੈਕਟਰ ਸੀਗਾ ਪਿੰਦਰ, ਤਾਂ ਕਰਕੇ ਅੱਜ ਖਾਣਾ ਖੁਣਾ ਵੀ ਜ਼ਿਆਦਾ ਬਣਿਆ। ਬਾਕੀ ਬਹੁਤ ਜ਼ਿਆਦਾ ਕੰਮ ਸੀਗੇ, ਹੁਣ ਖਤਮ ਹੋਏ ਨੇ, ਹੁਣ ਥੋੜ੍ਹੀ ਜਿਹੀ ਰੈਸਟ ਕਰਦੇ ਬੈਠ ਕੇ ਪੀਊਂਗੀ ਚਾਹ। ਤੇ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਾਂਗੇ ਜੀ। I hope ਤੁਹਾਨੂੰ ਇਹ ਵੀਡੀਓ ਪਸੰਦ ਆਇਆ ਹੋ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ ਜੀ। ਨਵੇਂ ਹੋ ਮੇਰੇ ਚੈਨਲ ਦੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਹਾਂ ਕੱਲ੍ਹ ਨੂੰ ਇੱਕ ਵਧੀਆ ਜਿਹੇ ਬਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.